ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ ਹੀ ਪੈਂਦੀ ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਜੀ ਆਪਾਂ। ਦੇਖੋ, ਅੱਜ ਫੋਜੀ ਸਾਹਬ ਨੇ ਇੱਕ ਤੇ ਦੋ, ਤਿੰਨ, ਚਾਰ, ਪੰਜ। ਫੋਜੀ ਸਾਹਬ, ਇੱਕ ਗੱਲ ਇੱਕ ਨੋਟ ਕਰਨ ਵਾਲੀ, ਫੋਜੀ ਸਾਹਬ ਹੁਣ ਨੀਲੀ ਦੀ ਮੱਝ ਲਿਆਉਣ ਲੱਗ ਗਏ ਆ। ਉਹ ਚੰਗਾ ਸਵਾਦ ਸੂਦ ਮਿਲਿਆ ਨੀਲੀ ਦਾ। ਤੇ ਬੂਰੀ ਬਾਰੀ ਵੀ ਮੈਂ ਚੰਗੀਆਂ ਝੋਟੀਆਂ ਲੈ ਕੇ ਆਇਆ ਕਹਿੰਦੇ, ਪਰ ਅੱਜ ਨੀਲੀ ਆ ਵੈਸੇ। ਤੇ ਆਓ ਫਿਰ ਗੱਲਬਾਤ ਕਰੀਏ ਫੋਜੀ ਸਾਹਿਬ। ਫੋਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਾਹਿਬ ਜੀ।
ਭਾਜੀ, ਕਿੱਥੇ ਰਹਿ ਗਏ ਜੀ?
ਤੁਹਾਡੇ ਕੋਲ ਹੀ ਹੈ, ਕਿਰਪਾ ਜੀ ਰੱਖੇ ਮਹਾਰਾਜ ਜੀ, ਤੁਹਾਡੇ ਕੋਲ ਹੀ ਜੀ।
ਬੜੇ ਭੈਣ ਭਰਾ ਯਾਦ ਕਰਦੇ ਕਿ ਫੋਜੀ ਸਾਹਿਬ ਕਿੱਥੇ ਚਲੇ ਗਏ।
ਨਹੀਂ, ਕਿਤੇ ਤੱਕ ਜਾਣਾ ਸੀ ਤੁਹਾਡੇ ਲਾਗੇ, ਹੁਣ ਕਣਕ ਪੱਠੇ ਦਾ ਟਾਈਮ ਹੈ ਵਿੱਚ, ਕਣਕ ਪੱਠੇ ਸਾਹਮਣਾ ਪਿਆ, ਇਹ ਕਰਕੇ ਥੋੜਾ ਟਾਈਮ ਲੱਗ ਗਿਆ।
ਫੌਜੀ ਸਾਹਿਬ, ਨੀਲੀ ਦਾ ਬਹੁਤ ਸਵਾਦ ਜਿਹਾ ਪਾਣਾ ਤੁਹਾਨੂੰ।
ਨੀਲੀ ਤੇ ਜ਼ਰੂਰੀ ਹੈ ਜੀ, ਨੀਲੀ ਤਾਂ ਆਪਾਂ ਨੂੰ ਲੱਭਦੀ ਨਹੀਂ ਜੀ, ਬੜੇ ਜ਼ੋਰ ਨਾਲ ਲੱਭੀ, ਉਸ ਤਰ੍ਹਾਂ ਇੱਧਰੋਂ ਹੀ ਲੱਭੀ ਆ।
ਹਾਂ।
ਐ ਤਾਂ ਥੋੜੀ ਲਿੱਸੀ ਜੀ ਆ, ਉਹਦਾ ਥਣ ਚੱਡੇ ਦੀ ਚੰਗੀ ਆ।
ਉਹ ਲੱਸੀ ਦੀ ਕਹਿੰਦੇ ਦੁੱਧ ਹੋਣਾ ਚਾਹੀਦਾ।
ਤਾਂ ਕਰਕੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਕਿਸੇ ਦੁੱਧ ਵਾਲੇ ਵੀਰ ਭਰਾ ਨੇ ਲੈ ਜਾਣੀ ਭਾਅ ਨਾਲ। ਹਾਂਜੀ, ਲੱਭਦੀ ਨਹੀਂ, ਮਾਲ ਘੱਟ ਲੱਭਦਾ, ਤੁਹਾਨੂੰ ਪਤਾ ਚੰਗਾ ਨਹੀਂ ਲੱਭਦਾ, ਮਾੜਾ ਤੇ ਜਿੰਨਾ ਮਰਜ਼ੀ ਲੈ ਲਈਏ।
ਹੋਰ ਸੁਣਾਓ। ਉਹ ਤਾਂ ਫਿਰ ਫੌਜੀ ਸਾਹਿਬ ਹੈਗੀ
ਹਾਂਜੀ, ਚੰਗੇ ਨੂੰ ਜਰਾ ਟਾਈਮ ਲੱਗਦਾ ਥੋੜਾ ਲੱਭਣ ਨੂੰ ਜੀ।
ਲਾ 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 ਫੌਜੀ ਸਾਹਿਬ।
ਆ ਹੁਣ ਵੀ ਤਾਂ ਆਪਣੀ ਵੀਡੀਓ ਲੇਟ ਹੋ ਗਈ ਆ, ਬੜੇ ਵੀਰ ਭਰਾ ਫੋਨ ਲਾਉਣ ਡਏ ਆ, ਸਾਡੇ ਦੀ ਵੀਡੀਓ ਨਹੀਂ ਪਾਉਂਦੇ, ਫੌਜੀ ਸਾਹਿਬ ਵੀਡੀਓ ਨਹੀਂ ਪਾਉਂਦੇ। ਮੈਂ ਕਿਹਾ ਪਾਵਾਂਗੇ, ਇੱਦਾਂ 2-4 ਦਿਨ ਵੱਧ ਲੱਗ ਗਏ ਆ।
ਮਾਲ ਫਿਰ ਫੌਜੀ ਸਾਹਿਬ ਸੱਚੀ ਦੱਸੇ ਕਿ ਮਨ ਖੁਸ਼ ਹੁੰਦਾ ਪੂਰਾ?
ਹਾਂਜੀ ਹਾਂਜੀ, ਮਨ ਪੂਰਾ ਖੁਸ਼ ਜੀ, ਖੁਸ਼ ਕੇ ਪੂਰਾ ਕੇ ਭੈਣ ਭਰਾਵਾਂ ਦੇ ਸੰਯੋਗ ਨਾਲ ਹੀ ਮਨ ਖੁਸ਼ ਹੋਣਾ ਜੀ।
ਹਾਂ ਬਿਲਕੁਲ।
ਹਾਂਜੀ ਹਾਂਜੀ, ਬਹੁਤ ਫੋਨ ਆਉਂਦੇ ਜੀ, ਬਹੁਤ ਫੋਨ ਆਉਂਦੇ ਦੂਰੋਂ ਦੂਰੋਂ, ਬੜੇ ਫੌਜੀਆਂ ਦੇ ਆਉਂਦੇ ਆ, ਦੂਜੇ ਭਰਾਵਾਂ ਦੇ ਆਉਂਦੇ ਆ, ਸਾਰੇ ਭਰਾ ਬਹੁਤ ਪ੍ਰੇਮ ਪਿਆਰ ਕਰਦੇ ਆ ਜੀ।
ਫੋਨ ਬਹੁਤ ਆਉਂਦੇ ਨੇ ਤੁਹਾਨੂੰ? ਚਲੋ ਉਹਦੇ ਚਾਹ ਫਿਰ ਕਿੰਨੇ ਪੀਣੇ ਦਿਹਾੜੀ ਦੇ?
ਹਾਂਜੀ, ਬੜੀ ਕਿਰਪਾ ਮਹਾਰਾਜ ਦੀ। ਚਾਹ ਚਾਰ ਵਾਰ ਪੰਜ ਵਾਰ ਪੀ ਲਈਦੀ ਆ ਕਿ ਚਾਹ ਕਰਨੀ ਜੀ ਕਰਕੇ ਚਾਹ ਪੀਵਾਂਗੇ ਤਾਂ ਦੀ ਗੱਲ ਬਣੂ ਜੀ।
ਕਰਨੀ ਜੀ ਕਰਕੇ।
ਹਾਂਜੀ ਹਾਂਜੀ, ਚਾਹ ਤਾਂ ਪੀਣੀ ਪੈਂਦੀ।
ਹਾਂ ਨਹੀਂ, ਇਹ ਤਾਂ ਗੱਲ ਸਹੀ ਯਾਰ ਹੈ ਨੀ।
ਹਾਂਜੀ ਹਾਂਜੀ, ਚਾਹ ਪਾਣੀ ਪੀਵਾਂਗੇ ਤਾਂ ਹੀ ਚੱਲਾਂਗੇ ਜੀ।
ਨਹੀਂ ਫਿਰ ਇਹ ਨਾ ਫਿਰ ਤਾਂ ਹੀ ਫੁਰਤੀ ਆਊ ਆਪਣਾ ਤੇ ਕਿ ਨਹੀਂ।
ਹਾਂਜੀ, ਖਾਵਾ ਪੀਵਾਂਗੇ ਤਾਂ ਦੀ, ਜੇ ਖਾਵਾ ਪੀਵਾਂਗੇ ਫੇਰ ਕੀ ਆਪਾਂ ਨੂੰ ਫੁਰਤੀ ਆਉਣੀ ਜੀ।
ਨਾ ਨਾ ਨਾ, ਇਹ ਤਾਂ ਜ਼ਰੂਰੀ ਆ।
ਹਾਂ, ਔਰ ਸਾਰਾ ਦਿਨ ਆਪਣਾ ਕਿੱਤਾ ਚਲੋ ਮਾਲਦਾ, ਮਹਾਰਾਜ ਕਿਰਪਾ ਕਰੇ।
ਕਿੱਦਾਂ ਕਿੱਥੇ ਕਿਹੜਾ ਗੁੜਾ ਕੋਈ ਮਾਲਵਾ ਹਰਿਆਣਾ ਜਾਣਾ।
ਹਾਂਜੀ ਹਾਂਜੀ, ਚਾਹ ਪਾਣੀ ਚਲੋ ਛਕਿਆ ਜੀ, ਭੈਣ ਭਰਾਵਾਂ ਦੇ ਨਾਲ ਸੰਯੋਗ ਨਾਲ ਹੀ ਸਾਰਾ ਕੰਮ ਚੱਲਦਾ ਜੀ।
ਬਿਲਕੁਲ ਫੌਜੀ ਸਾਹਿਬ, ਬਿਲਕੁਲ ਸਹੀ ਗੱਲ।
ਹਾਂਜੀ, ਭੈਣ ਭਰਾਵਾਂ ਦੇ ਸੰਯੋਗ ਨਾਲ ਇਕੱਲਾ ਕੀ ਕਰ ਸਕਦਾ ਜੀ ਕੋਈ, ਇਕੱਲਾ ਕੋਈ ਨਹੀਂ ਕਦੇ ਵੱਡਾ ਆ ਜੀ।
ਨਾ ਇਕੱਲਾ ਨਹੀਂ ਕੁਛ ਹੁੰਦਾ। ਤੇ ਫੌਜੀ ਸਾਹਿਬ, ਅੱਜ ਕਿੰਨੀਆਂ ਲੈ ਕੇ ਜੀ ਫਿਰ?
ਹਾਂਜੀ, ਅੱਜ ਪੰਜ ਆ ਜੀ।
ਉਧਰੋਂ ਕਿਹੜਾ ਕੱਢ ਕੇ ਆਂਦਾ?
ਹਾਂਜੀ, ਉਧਰੋਂ ਜੀ ਦੋ ਉਧਰ ਦੀਆਂ ਸਰਸੇ ਦੀਆਂ ਵਾ ਜੀ।
ਅੱਛਾ,
ਆ ਇੱਕ ਮਿੰਟ ਤੁਹਾਨੂੰ ਵਿਖਾਉਂਦੇ ਆ ਜੀ।
ਆ ਜਾ ਗੋਰਾ ਗੋਰਾ ਜੀ।
ਆ ਜਾ ਪੁੱਤ। ਆ ਇੱਕ ਨੰਬਰ, ਇੱਕ ਨੰਬਰ ਇਹ ਵੀ ਸਰਸੇ ਆਈ ਹੈ ਜੀ, ਗੱਭਣ ਝੋਟੀ ਹੈ, ਹਫਤਾ ਲੈਂਦੀ ਆ, ਬਹੁਤ ਜ਼ਿਆਦਾ ਬਣੂਗੀ।
ਅੱਛਾ, ਤੇ ਆਹ ਦੋ ਨੰਬਰ। ਬੱਲੇ ਬੱਲੇ।
ਵੇਖੋ ਇਹ ਪਾਵਿਆਂ ਵਰਗੇ ਥਣ ਲੱਗੇ ਆ।
ਤੇ ਫੌਜੀ ਸਾਹਿਬ, ਕਿੰਨੇ ਕੁ ਦੁੱਧ ਕਰ ਜੂ ਤੁਹਾਡੇ ਸਾਹਮਣੇ?
ਹਾਂਜੀ, ਦੁੱਧ 17 ਤੋਂ 18 ਕੱਢੂ ਜੀ, 16 ਕੱਢਿਆ ਇਹਨੇ, ਬਾਕੀ ਦੁੱਧ ਸੇਵਾ ਦਾ, ਜਿੰਨੀ ਕੋਈ ਸੇਵਾ ਕਰੂਗਾ ਓਨਾ ਹੀ ਡੰਗਰ ਦੁੱਧ ਕੱਢਦਾ।
17 18। ਅੱਛਾ, ਸੇਵਾ ਦਾ।
ਜੇ ਜਾ ਕੇ ਧੁੱਪੇ ਬੰਨ੍ਹ ਦਾਂਗੇ, ਪਾਵਾਂਗੇ ਕੁਛ ਨਹੀਂ, ਫਿਰ ਜਾਨਵਰ ਨੇ ਕੀ ਕੱਢਣਾ ਜੀ।
ਬਿਲਕੁਲ। ਨਹੀਂ, ਉਹ ਨਹੀਂ ਲੱਭਣੀ
ਦੁੱਧ ਸੇਵਾ ਦਾ, ਉਹਦਾ 16 ਮਹੀਨੇ ਪਹਿਲੇ ਸੂਏ ਕੱਢਿਆ।
ਹੂੰ।
ਐਰਕਾ ਮਹਾਰਾਜ ਕਿਰਪਾ ਕਰੇ 17 18 ਦੇ ਜਵਾਬ।
ਲਓ ਜੀ, ਸਰਸੇ ਝੋਟੀਆਂ ਲੈ ਕੇ ਨੇ ਫੌਜ ਸਾਹਿਬ, ਪਰ ਝੋਟੀਆਂ ਦੋ, ਬਾਕੀ ਲੋਕਲ ਹੋਣਗੀਆਂ।
ਹਾਂਜੀ ਹਾਂਜੀ, ਇਹ ਸਰਸੇ ਦੀਆਂ ਦੋਵੇਂ। ਹਾਂਜੀ, ਉਹ ਵੀ ਸਰਸੇ ਦੀਆਂ, ਆ ਵੀ ਸਰਸੇ ਦੀਆਂ ਜੀ।
ਆ ਜਾਓ ਭਾਜੀ।
ਹਾਂਜੀ,
ਵੇਖੋ ਜੀ, ਰੰਗ ਵੇਖੋ ਤੇ ਝੋਟੀ ਲੇਵਾ ਵੇਖੋ ਹੁਣ ਕਰ ਰਹੀ।
ਹਲੋ ਲੋ
ਟਾਈਮ ਲੱਗ ਜਾਂਦਾ ਪਰ ਫੌਜੀ, ਪਰ ਪੀਸ ਐ ਕੱਢ ਕੱਢ ਲੈ ਕੇ ਆਉਂਦੇ ਆ।
ਟਾਈਮ ਤਾਂ ਚੰਗੇ ਮਾਲ ਨੂੰ ਥੋੜਾ ਲੱਗਦਾ ਹੀ ਹੈ ਜੀ।
ਆਓ ਫੋਜੀ ਸਾਹਿਬ, ਆ ਥਣ ਕਿਹੜਾ ਲੱਗਾ ਜੀ?
ਇਹਨੂੰ ਨੋਕ ਵਾਲਾ ਥਣ ਲੱਗਾ ਜੀ, ਪੀੜੀ ਵਰਗਾ ਜਿੱਦਾਂ ਕਹਿੰਦੇ ਪੀੜੀ ਵਾਲਾ।
ਨੌ ਪੀੜੀ ਵਾਲਾ ਥਣ ਨੋਕ ਵਾਲਾ।
ਹਾਂਜੀ, ਦੇਖੋ ਗਿੱਠਾਂ ਪੈਂਦੀਆਂ ਚਾਰ ਚਫੇਰੇ ਥਣ ਦੇ ਵਿੱਚ ਤੇ ਗਿੱਠਾਂ ਦੇ ਉੱਤੇ ਲੱਗਾ।
ਆ ਵੇਖੋ, ਆ ਜਾਓ, ਘੁਮਾਓ ਜੀ ਤੇ ਇੱਥੇ ਲਿਆਓ, ਇੱਥੇ ਖੜੀ ਕਰੋ।
ਸਹੀ ਹੈ, ਸਹੀ ਹੈ, ਸਹੀ। ਇੱਥੇ ਖੜੀ ਕਰਨਾ ਮਾੜੀ ਡਰਦੀ ਆ ਮਾੜੀ ਜਿਹੀ, ਕੈਮਰੇ ਤੋਂ ਡਰਦੀ ਆ।
ਇੱਧਰ ਆ ਜਾਓ, ਇੱਧਰੋਂ ਆਓ। ਮਾੜਾ ਡਰਦੀ ਕੈਮਰੇ ਥੋੜਾ, ਇਹ ਇੱਥੇ ਖੜੀ ਕਰ ਲਓ ਬਾਹਰ ਥੋੜੀ ਥੋੜੀ।
ਹਾਂਜੀ, ਰੋਕ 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 ਰੋਕ। ਵੇਖੋ ਜੀ, ਬੜੀ ਮਹਾਰਾਜ ਦੀ ਕਿਰਪਾ ਜੀ, ਅਜੇ ਮੈਨੇ ਹਫਤਾ ਲਾ ਜਾਣਾ, ਬਹੁਤ ਥਣ ਚੱਲਿਆ ਜੀ ਕਰਮ ਵਾਲੀ।
ਆ ਲੈ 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 ਲੈ, ਇਹ ਥੋੜੀ ਥੋੜੀ।
ਸਿੱਧਾ ਸਿੱਧਾ ਲਾ ਜਾ।
ਆ ਜਾਓ, ਆ ਜਾਓ। ਨਹੀਂ ਚੰਗੀ ਮੈਂ ਫੌਜੀ ਸਾਹਿਬ ਬਸ
ਹਾਂਜੀ ਹਾਂਜੀ ਹਾਂਜੀ, ਸੁੰਬਾ ਥਣ,
ਸੁੰਬਾ ਥਾਣ ਲੱਗਾ ਕਿ ਨਹੀਂ ਪੁੱਛਦਾ ਮੈਨੂੰ? ਸੁੰਬਾ ਥਾਣ।
ਤੁਮ ਬਾਹਰ ਕਿਆ।
ਸੁੰਬਾ ਥਣ, ਸੁੰਬਾ ਥਣ ਲੱਗੂ ਤਾਂ ਹੀ ਚਵਾਈ ਬਣੂ ਜੀ।
ਬਿਲਕੁਲ ਬਿਲਕੁਲ।
ਜੇ ਥਾਣੀ ਮਾਸਾ ਮਾਸਾ ਚੀਚੀ ਵਾਲਾ ਲੈ ਤੇ ਚਵਾਈ ਕਾਹਦੇ ਨਾਲ ਬਣਨੀ ਹੈ?
ਨਾ ਨਾ
ਫਿਰ ਮੈਨੇ ਚੁਰਲ ਚੁਰਲ ਕਰੀ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਬਾਲਟੀ ਛੇਕ ਕਰੂਗੀ।
ਹਾਂਜੀ ਹਾਂਜੀ।
ਹਾਂ
ਹਾਂਜੀ, ਬਾਲਟੀ ਛੇਕ ਕਰੇ, ਮਜ਼ਾ ਫੇਰ ਹੀ ਚਵਾਈ ਦਾ।
ਹਾਂ ਫੌਜੀ ਸਾਹਿਬ, ਫੇਰ ਹੀ ਆਂਦਾ।
ਕੋਈ ਭੈਣ ਭਰਾ ਚੋ ਕੇ ਉੱਠੂਗਾ ਤੇ ਫਿਰ ਉਹਨੂੰ ਮਜ਼ਾ ਦੇਊ। ਆਪਾਂ ਨੂੰ ਇਤਨਾ ਮਜ਼ਾ ਦਿੰਦੀ ਆ, ਮੈਂ ਭਾਵੇਂ ਗੱਭਣਿਆ। ਸੁੰਬੇ ਵਾਲਾ ਥਣ ਲਿਆਂਦਾ, ਵਧੀਆ ਮੋਟਾ ਥਣ ਆ, ਗਿੱਠਾਂ ਤੇ ਵਰ ਲਿਆ, ਆਪਾਂ ਨੂੰ ਇਤਨਾ ਮਜ਼ਾ ਆ ਗਿਆ ਵਾ।
ਹੂੰ।
ਹੁਣ ਗੱਭਣ ਦਾ ਵੀ ਆ ਗਿਆ, ਪਰ ਜਿਹੜਾ ਵੀਰ ਭਰਾ ਚੋਊਗਾ ਉਹਨੂੰ ਮਜ਼ਾ ਆਊਗਾ।
ਆਊਗਾ ਬਿਲਕੁਲ ਬਿਲਕੁਲ।
ਚੰਗੇ ਥਣ ਦਾ ਆਉਣਾ ਤੇ ਜੇ ਮੈਂ ਨੇ ਚੁਰਲ ਚੁਰਲ ਜਾ ਕੀਤਾ ਫੇਰ ਕੀ ਹੋਣਾ?
ਹਾਂਜੀ।
ਉਹਦਾ ਉਹਨੂੰ ਫਾਇਦਾ ਨਹੀਂ, ਉਹਦਾ ਕੀ ਫਾਇਦਾ?
ਜਦੋਂ ਥਣੀ ਚੀਚੀ ਲੈ ਆਂਦਾ ਮਾਸਾ ਮਾਸਾ ਤਾਂ ਉਹਨੇ ਚੁਰਲ ਚੁਰਲ ਹੀ ਕਰਨਾ ਵਾ।
ਬਿਲਕੁਲ।
ਇਹ ਮੋਘੇ ਅੱਗੋਂ ਧਾਰ ਆਊਗੀ, ਥੱਲੇ ਜਿੱਦਾਂ ਡਾਂਗ ਵੱਜਦੀ ਇਸ ਤਰ੍ਹਾਂ ਆਊਗੀ ਧਾਰ, ਡਾਂਗਾਂ ਵਾਂਗੂ ਵਰੂਗੀ ਮੈਂ ਤੇ ਫਿਰ ਆਪਣੇ ਆਪ ਮਜ਼ਾ ਉਹਨੂੰ ਵੀ ਆਊ ਜੀ, ਜਿਹੜਾ ਵੀਰ ਭਰਾ ਖੜੂਗਾ।
ਇਹਦਾ ਧਾਰ ਹੀ ਕਿਉਂ ਡਾਂਗ ਸਾਡੇ ਫੌਜੀ ਸਾਹਿਬ ਨਹੀਂ।
ਚੀਜੀ ਵਾਲੇ ਥਾਨਾ ਫਿਰ ਧਾਰ ਵੀ ਨਿੱਕੀ ਪੈਣੀ ਆ।
ਹਾਂਜੀ, ਉਹਨੂੰ ਧਾਰ ਨਿੱਕੀ ਪੈਣੀ, ਚੀਚੀ ਥਣ ਨੂੰ ਕੀ ਪੈਣਾ? ਉਹਨੂੰ ਤਾਂ ਮਾਸਾ ਧਾਗੇ ਵਰਗੀ ਧਾਰ ਆਉਣੀ ਆ।
ਹਾਂਜੀ।
ਹਾਂ, ਇਹਦੀ ਆਉਣੀ ਆ ਜਿਸ ਤਰ੍ਹਾਂ ਉੱਤੋਂ ਗਲੇ ਵਰਦੇ ਆ ਮੀਂਹ ਦੇ ਵਿੱਚ, ਉਤਰਾ ਆਊਗੀ। ਮੈਂ ਜਿੱਦਾਂ ਮੋਟਰ ਛੱਡ ਦਈਦੀ ਆ, ਸਮਰਸੀਬਲ ਮੋਟਰ ਆਏ, ਸਮਰਸੀਬਲ ਮੋਟਰ ਵਾਂਗੂ ਮੈਂ ਆਊਗੀ, ਫਿਰ ਮਜ਼ਾ ਆਊ ਜੀ।
ਹਾਂ, ਮੋਟਰ ਮੋਟਰ
ਹਾਂਜੀ
ਉੱਤੇ ਗੱਲਾਂ ਸਵਾਦ ਆਉਂਦਾ
ਬਿਲਕੁਲ ਜੀ ਬਿਲਕੁਲ ਫੌਜੀ ਸਾਹਿਬ।
ਹਾਂਜੀ, ਫਿਰ ਮਜ਼ਾ ਆਉਂਦਾ ਜੀ।
ਫੌਜੀ ਸਾਹਿਬ ਕੋਲ
ਆਪਾਂ ਵੇਖੋ ਜਾਨਵਰ ਤੇ ਪੈਸੇ ਲਾਵਾਂਗੇ ਚੰਗੇ, ਆਪਾਂ ਨੂੰ ਵੀਰ ਭਰਾ ਲਾਊਗਾ।
ਬਿਲਕੁਲ ਜੀ ਬਿਲਕੁਲ।
ਜੇ ਆਪਾਂ ਪਿੱਛੋਂ ਗੰਦ ਲੈਣ ਦਾ ਵੀਡੀਓ ਪਾਏ ਤੀਜੇ ਦਿਨ ਪਾਤੀ, ਉਹਦਾ ਕੀ ਫਾਇਦਾ ਜੀ?
ਉਹਦਾ ਫਾਇਦਾ।
ਉਹਦਾ ਕੋਈ ਫਾਇਦਾ ਨਹੀਂ। ਫਾਇਦਾ ਤਾਂ ਦੀ ਆ ਕਿ ਭੈਣ ਭਰਾ ਆਪਣੇ ਕੋਲ ਆਵੇ, ਡੰਗਰ ਚੰਗਾ ਹੋਵੇ, ਉਹ ਸੋਭਾ ਕਰੇ ਆਪਣੀ, ਫਿਰ ਮਜ਼ਾ ਆਉਂਦਾ ਜੀ।
ਬਿਲਕੁਲ ਜੀ ਬਿਲਕੁਲ।
ਇਹ ਗੱਲ ਹੈ।
ਬੋਲੋ ਜੀ ਫੌਜੀ ਸਾਹਿਬ ਰੇਟ ਫਿਰ।
ਲੈ ਜਾਓ ਜਿੰਨੇ ਦੀ, ਕੋਈ ਗੱਲ ਨਹੀਂ, ਸੰਦੀਪ ਸਾਹਿਬ ਦੇ ਦੇਣੇ ਜੀ। ਵੇਖੋ ਝੋਟੀ ਤਾਂ ਬਹੁਤ ਚੰਗੀ ਆ। ਚਲੋ ਸੀਜ਼ਨ ਦੇ ਹਿਸਾਬ ਨਾਲ ਆਪਾਂ ਲੈਣ ਦੀ, ਸੀਜ਼ਨ ਦੇ ਹਿਸਾਬ ਨਾਲ ਆਪਾਂ ਦੇ ਦੇਣੀ ਹੈ।
ਹਾਂਜੀ।
ਝੋਟੀ ਤਾਂ ਉਤਨਾ ਦੋ ਦੋ ਕਰਦੀ ਹੈ ਜੀ, ਪਰ ਆਪਾਂ ਨਹੀਂ ਉਹ ਰੇਟ ਨਹੀਂ ਕੋਈ ਦੋ ਵਾਲਾ ਨਹੀਂ ਕਰਨਾ ਜੀ, ਠੀਕ ਹੈ ਜੀ। ਹਾਂਜੀ, ਰੇਟ 1.70 ਦਾ ਜੀ, ਬਾਕੀ ਜਿੰਨਾ ਮਾਨ ਤਾਂ ਰੱਖੋ ਓਨਾ ਆਪਾਂ ਕਰ ਦਿੰਦੇ, ਕੋਈ ਗੱਲ ਨਹੀਂ ਜੀ। 1.60 ਦੀ ਦੇ ਦਾਂਗੇ ਝੋਟੀ, ਕੋਈ ਗੱਲ ਨਹੀਂ ਜੀ। ਹੋਰ ਦੇਖੋ ਤੇ ਹੋਰ ਛੋਟ ਕਰਦਾ, ਕੋਈ ਗੱਲ ਨਹੀਂ। ਆਪਾਂ ਨੂੰ ਬਾਹਲਾ ਬਾਹਲਾ ਆਪਾਂ ਨੂੰ ਨਫੇ ਨਾਲ ਨਹੀਂ ਕੰਮ ਜੀ, ਆਪਾਂ ਨੂੰ ਭੈਣ ਭਰਾ ਸੰਯੋਗ ਦੇ ਨਾਲ ਆ, ਬਾਹਲਾ ਨਫਾ ਨਹੀਂ, ਪੈਸੇ ਨਾਲ ਕੋਈ ਰੱਜਿਆ ਨਹੀਂ ਇੱਥੇ, ਨਾ ਰੱਜਣੇ ਆ ਕਿਸੇ ਨੇ।
ਦੱਸੋ ਫੌਜੀ ਸਾਹਿਬ, ਇੱਕੋ ਹੀ ਇੱਕੋ ਹੀ।
ਇਹ ਦੁਨੀਆ ਤੇ ਪੈਸਾ ਪੈਸਾ ਕਰਦੀ ਲੋਕ ਆਉਂਦੇ, ਇਦਾਂ ਹੀ ਚਲੇ ਜਾਂਦੇ ਆ ਜੀ, ਠੀਕ ਹੈ ਜੀ। ਜਿਹੜੇ ਲੈਣ ਦੇਣ ਵਾਲੇ ਪੈਸੇ ਆ ਨਾ ਜੀ, ਚੋਂ 100 ਰੁਪਇਆ, ਜੀ ਚੋਂ 200 ਛੋਟ ਕਰਨੀ ਹੈ ਜੀ, ਠੀਕ ਹੈ।
ਹਾਂਜੀ,
1.5 ਲੱਖ ਰੁਪਏ ਦੀ ਝੋਟੀ ਤੇ 200 ਛੋਟ ਕਰਨੀ ਜੀ।
ਬਸ 200 ਛੋਟ ਹੀ ਕਰਨੀ ਆ।
ਹੁਣ ਕੋਈ ਭੈਣ ਭਰਾ ਸਿਰ ਨਾ ਖਾਵੇ, ਉਹਦਾ ਮੁੱਲ ਭਾਵੇਂ 2 ਲੱਖ ਕਰਾ ਲਓ, ਮੈਂ ਝੋਟੀ 2 ਦੀ ਆ, ਪਰ ਅੱਜ ਦੇ ਹਿਸਾਬ ਨਾਲ ਹੀ ਲਈ, ਅੱਜ ਦੇ ਹਿਸਾਬ ਨਾਲ ਦੇਣੀ ਹੈ।
ਹਾਂ,
ਬਿਲਕੁਲ ਜੀ।
ਮਤਲਬ 200 ਛੋਟ ਕਰੋ ਤੇ ਫੌਜੀ ਸਾਹਿਬ ਏਡੀ ਡੇਢ ਦੀ ਮੈਂ ਤੇ 200 ਦਾ ਧੱਕਾ।
ਹਾਂਜੀ, ਹਾਂ, 200 ਛੋਟ ਕਰਾਂਗੇ, 1.5 ਦੀ ਦੇ ਦਾਂਗੇ।
200 ਦਾ ਧੱਕਾ ਫੌਜੀ ਸਾਹਿਬ, 500 500 ਰੁਪਿਆ ਚਾਹੀਦਾ।
ਹਾਂਜੀ, 200 500 ਕਰ ਦਾਂਗੇ, ਹੋਰ ਦੱਸੋ ਜੀ। ਹਾਂਜੀ, 1000 ਛੋਟ, 1000।
2000 ਫੌਜੀ ਸਾਹਿਬ, 2000 2000।
ਉਹ ਤੇਰਾ ਭਲਾ ਜਾਂ ਦੋ ਕਰ ਦਾਂਗੇ, ਕਿਹੜੀ ਗੱਲ, ਦੋ ਕਰ ਦਾਂਗੇ ਜੀ, ਦੋ ਕਰ ਦਾਂਗੇ।
ਚਲੋ ਕਰ ਦਿਓ।
ਤੈਨੂੰ ਖੁਸ਼ ਜਿੱਦਾਂ ਖੁਸ਼ ਤੂੰ ਉਦਾਂ ਸੰਦੀਪ ਸਿੰਘ, ਕੋਈ ਗੱਲ ਨਹੀਂ।
ਆ ਜਾਓ ਆ ਜਾਓ ਆ ਜਾਓ।
ਹਾਂਜੀ, ਇਹ ਸੂਈ ਹੈ ਜੀ ਝੋਟੀ,
ਆ ਦੂਜੀ ਆ ਸੂਈ ਆ।
ਤੁਹਾਨੂੰ
ਜੀ।
ਹਾਂਜੀ।
ਇਹ ਸੂਈ ਆ ਜੀ, ਇਹਨੂੰ ਸੂਈ ਨੂੰ ਅੱਜ ਉਹ ਪੰਜਵਾਂ ਦਿਨ ਹੈ।
ਅੱਛਾ।
ਅੱਜ ਪੰਜਵਾਂ ਦਿਨ ਸੂਈ ਨੂੰ ਆ, ਇਹਦੇ ਕੋਲ ਦੁੱਧ ਹੈ 12 ਲੀਟਰ।
12 ਕਿਲੋ। ਹਾਂ, ਕਿਹੜਾ ਪਿੰਡਾ ਇਹ ਐ ਜੇ ਕਰਕੇ ਲਿਆਂਦਾ ਲੈ ਫੌਜੀ ਸਾਹਿਬ, ਵੇਖੋ ਤੇ ਵੱਡੀ ਝੋਟੀ ਹੈ ਪੂਰੀ।
ਹਾਂਜੀ, ਬੋਲੀ ਦੇ ਜੇ, ਬੋਲੀ ਦੇ ਝੋਟੀ ਹੈ। ਹਾਂਜੀ, ਦੂਜਾ ਸੂਆ ਜੋ, ਵੱਡੀ ਝੋਟੀ ਪੂਰੀ।
ਆ ਸਿੰਗਲ ਹੱਡੀ, ਸਿੰਗਲ ਹੱਡੀ।
ਇਹ ਜਿਹੜੀ ਸਿੰਗਲ ਹੱਡੀ, ਇਹ ਵੱਡੀਆਂ ਝੋਟੀਆਂ, ਇਹ ਜੇ ਕਿਸੇ ਨੇ ਦੋਵੇਂ ਲੈਣੀਆਂ ਫਿਰ 407 ਗੱਡੀ ਲਿਆਵੇ, ਠੀਕ ਹੈ ਜੀ।
ਹਾਂ, ਦੇਖੋ,
ਜੇ ਕੱਲੀ ਕੱਲੀ ਲਿਆਉਣੀ ਫਿਰ ਬਲਾਰੋ ਲਿਆਵੇ, ਕੱਲੀ ਕੱਲੀ ਲੈਣੀ ਫਿਰ ਬਲਾਰੋ ਲਿਆਵੇ, ਹਾਥੀ ਨਾ ਨਿਕਲ ਜਾ ਲੈ ਕੇ ਆ ਜੀ।
ਜੇ ਕੱਲੀ ਕੱਲੀ ਲੈਣੀ ਹੈ ਤੇ ਬਲੈਰੋ,
ਠੀਕ ਹੈ ਜੀ, ਠੀਕ
ਇਹ
ਤੇ ਜੇ
ਹੈ।
ਬਲਾਰੋ ਜਾਊਗੀ, ਜੇ ਕੱਲੀ ਲੈਣੀ, ਜੇ ਜੋੜੀ ਲੈਣੀ ਫਿਰ 407 ਲਿਆਵੇ, ਫਿਰ 407 ਦੋਵੇਂ ਹੋਣਗੀਆਂ ਜੀ।
ਹਾਂ ਜੋ 4 ਤੋਂ 7 ਜਾਊਗੀ। ਬਿਲਕੁਲ ਬਿਲਕੁਲ।
ਹਾਂਜੀ, ਸਾਰੀ ਗੱਡੀ ਮੰਨ ਲੈਣਗੀਆਂ 407 ਨੂੰ, ਦੋਵੇਂ ਵਿੱਚ ਪੈਣੀਆਂ ਉਹਦੇ ਜੀ।
ਹਾਂਜੀ, ਦੇਖੋ ਕਰਾ ਤੇ ਕੱਟੀ ਆ ਗਈ ਮਗਰ,
ਹਾਂਜੀ ਹਾਂਜੀ,
ਕੱਟੀ ਕੱਟੀ ਮਗਰ।
ਕੱਟੀ ਉਹਦੇ ਡਬਲ ਫਾਇਦੇ ਕਰਦੇ ਫਿਰ ਤੁਸੀਂ।
ਕੱਟੀ। ਹਾਂ, ਦੋ ਮੱਝਾਂ ਜੀ, ਦੋ ਮੱਝਾਂ, ਇੱਕ ਨਾਲ ਮੱਝ, ਇੱਕ ਨਾਲ ਆਫਰ ਫ੍ਰੀ।
ਆਫਰ ਇਹ ਇਧਰ ਇੱਥੇ ਖੜਾ ਮੜਾ ਜਾ ਪੂਰਾ ਵਿਖਾ ਮੜਾ ਲੇਵਾ ਚੰਗੀ।
ਹਾਂਜੀ, ਖਿਲਾਰ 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 ਲੋ ਜਾ ਪੁੱਤ, ਖਲੋ ਜਾ।
ਬਾਕੀ ਵਿਰਲ ਵੇਖੋ ਥਣਾ ਦੀ ਕਿਨੇ ਫੌਜੀ
ਐ ਵਿਰਲ ਗਿੱਟਾ ਤੇ ਆਪਾਂ ਥਣ ਮਾੜਾ ਨਹੀਂ ਲੈਣਾ ਜੀ, ਥਣ ਚੰਗਾ ਲਵਾਂਗੇ ਤਾਂ ਹੀ ਮਜ਼ਾ ਆਊ।
ਨਾੜਾਂ ਵੇਖੋ ਜੀ।
ਤੇ ਫੌਜੀ ਸਾਹਿਬ ਹੈ ਤਿੰਮੋ ਵਾਲੀਏ ਇਹ ਆਪ ਕਰਦੇ ਆਪ।
ਮਹਾਰਾਜ ਕਿਰਪਾ ਕਰੇ ਜੀ, ਆਪਾਂ ਮਾਲ ਚੰਗਾ ਲੈਣਾ ਵੀਰ ਜੀ, ਇਹ ਚੰਗਾ ਹੀ ਲੈਣਾ ਸਦਾ ਹੀ, ਸਦਾ ਹੀ ਚੰਗਾ ਲਵਾਂਗੇ ਤਾਂ ਹੀ ਮਜ਼ਾ ਆਊਗਾ ਜੀ।
ਹਾਂਜੀ ਹਾਂਜੀ
ਹਾਂ, ਜੇ ਮਾਲ ਮਾੜਾ ਲੈਣ ਦਾ ਫਿਰ ਕੀ ਫਾਇਦਾ? ਐਵੇਂ ਲਿਆ ਕੇ ਭਾਵੇਂ 15 20 ਵੱਲੋਂ ਵਿੱਚ ਆਈਦੀ ਇੱਕ ਵੀ ਨਾ ਹੋਵੇ, ਕੀ ਫਿਰ ਫਾਇਦਾ ਹੋਊਗਾ ਜੀ? ਹਾਂਜੀ, ਲੈ ਲਓ ਸੰਦੀਪ ਸਿੰਘ, ਜਿੰਨੇ ਦੀ ਝੋਟੀ ਕੋਈ ਗੱਲ ਨਹੀਂ, ਝੋਟੀ ਦੇ ਵੇਖੋ ਕਿੱਡੀ ਵੱਡੀ ਆ, ਮਤਲਬ 407 ਜੀ ਆਉਣ ਵਾਲੀ ਆ, ਜਿੰਨੇ ਦੀ ਆਖੋ ਦੇ ਦੇਣੇ, ਕੋਈ ਗੱਲ ਨਹੀਂ।
ਹਾਂਜੀ, ਬੋਲੋ ਜੀ।
ਅੱਜ ਦੇ ਭਾਅ ਨਾਲ ਕੋਈ ਨਹੀਂ ਆਪਾਂ ਲਈ, ਅੱਜ ਦੇ ਭਾਅ ਨਾਲ ਆਪਾਂ ਡੇਢ ਦੇਣੀ ਆ ਜੀ। ਡੇਢ ਦੀ ਦੇ ਦਈਏ ਜੀ? ਨਹੀਂ ਡੇਢ ਦੀ ਤੇ ਕੋਈ ਗੱਲ ਨਹੀਂ, ਹੋਰ ਪੰਜ ਛੋੜ, 1.45 ਦੀ ਹੋ ਗਈ, 500 ਛੋੜ।
ਨਹੀਂ ਫੌਜੀ ਸਾਹਿਬ, ਹੋਰ ਹੋਰ ਕਰੋ,
ਨਹੀਂ,
ਹੋਰ ਕਰੀਏ, ਹੋਰ ਵੀ ਇੱਕੋ ਹੀ ਰੇਟ ਜੀ, ਤੂੰ 500 ਛੋੜ ਕਰਨੀ ਆ, 1.40 ਦੀ ਹੋ ਗਈ, 500 ਛੋੜ ਕਰਨੀ ਜੋ।
ਹੋਰ ਇੱਕੋ ਹੀ ਛੋੜ ਹੀ ਕਰਨੀ ਆ,
ਮੁੜ ਕੇ ਲੋਕ ਵੀਰ ਭਰਾ ਵੇਖੇ।
ਇਦੋਂ ਨਹੀਂ ਘੱਟ ਕਰਨੀ।
ਨਹੀਂ, ਇਹਦੋਂ ਨਹੀਂ ਘੱਟ, ਬਾਰਾਂ ਨਹੀਂ ਖਾਂਦੀ। ਵੇਖੋ ਜੀ ਕਿੱਡੀ ਝੋਟੀ ਆ, ਝੋਟੀ ਜਿਆਦੀ ਵੱਡੀ ਮੁੱਲ ਨਾ ਆਉਂਦਾ ਜਦੋਂ ਚੰਗਾ।
1.40 ਹੈ, ਦੋ ਹੀ ਛੱਡ ਦੋ ਬਸ ਬ੍ਰੈਡ।
1.40 ਦੀ।
ਆ ਜਾਓ ਕੋਈ
ਉਹ ਤੇਰਾ ਭਲਾ ਹੋਵੇ, ਤੂੰ ਤਾਂ ਜ਼ਿਆਦਾ ਛੁੱਟੀ ਦੇਣਾ, ਜਿਹੜਾ ਹੀ ਦੋ ਲੈਣਾ ਸੋਚਣਾ
140 ਦੇ ਵਿੱਚ 500 ਛੋੜ ਦਾ ਜ਼ਿਆਦਾ ਧੱਕਾ ਫੌਜੀ ਸਾਹਿਬ।
ਆ ਜਾਓ, ਕੋਈ ਨਹੀਂ, ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ।
ਚਲੋ ਜੀ, ਕੋਈ
ਆਪਾਂ ਫੌਜੀ ਸਾਹਿਬ ਧੱਕਾ ਨਹੀਂ ਕਰਦੇ ਹੋਣਾ, ਦੋ ਹਾਂ ਦੋ ਕੀ ਛੋੜੀ ਕਰਾਂਗੇ, ਚੱਲ ਹਨਾ।
ਨਹੀਂ ਨਹੀਂ, ਧੱਕਾ ਕਿਸੇ ਨਾਲ ਨਹੀਂ ਕਰਨਾ ਜੀ। ਹਾਂਜੀ ਹਾਂਜੀ ਹਾਂ, ਇਹ ਵੀ ਦੂਜਾ ਸੂਆ ਸੂਈ ਆ ਜੀ, 13 ਲੀਟਰ ਠੰਡਾ ਦੁੱਧ ਇਹਦੇ ਕੋਲ, 13 ਕਿਲੋ ਠੰਡਾ ਕੰਡੇ ਵਾਲਾ ਦੁੱਧ ਮਿਲ ਕੇ ਲਵੇ।
13 ਕਿਲੋ
ਹਫਤੇ ਦਾ ਸੂਆ ਜੋ ਇਹਦਾ ਵੀ ਕੱਟਾ ਮਗਰ ਇਹਦੇ ਮਗਰ ਕੱਟਾ, ਹਫਤੇ ਦਾ ਸੂਆ ਵਾ, 13 ਲੀਟਰ ਦੁੱਧ।
ਕੱਟੀ ਕੱਟਾ ਮਾਰ ਵਾਹ ਬਸ ਠੀਕ ਆ। ਲਓ ਵੇਖੋ ਜੀ ਕਰਾਂ ਝੋਟੀ ਵੀ ਵੇਖੋ,
ਹਾਂਜੀ ਹਾਂਜੀ ਹਾਂਜੀ, ਛਿੱਕੀਏ ਜੇ 6 ਦੰਦ ਆ ਜੀ, 6 ਦੰਦ ਬਿਲਕੁਲ ਜੈਡ ਬਲੈਕ।
ਛੇ ਦੰਦ ਝੋਟੀ, ਧਾਰਾ ਧੂਰਾ ਫੌਜੀ ਸਾਹਿਬ ਪੂਰੀ ਪ੍ਰੋਪਰ ਜੈਡ ਬਲੈਕ ਝੋਟੀ ਆ।
ਐ ਧਾਰਾ ਪੂਰੀਆਂ ਜੀ, ਵੇਖੋ ਜੈਡ ਬਲੈਕ ਬਿਲਕੁਲ, ਇੱਕ ਵਾਲ ਵੀ ਨਾ ਸਰੀਰ ਤੇ ਚਿੱਟਾ ਹੋਊਗਾ, ਵੇਖੋ ਜੀ ਜੈਡ ਬਲੈਕ।
ਮੋੜ ਲਿਓ ਜੀ।
ਲੈ ਆਓ ਜਨਾਬ।
ਉਹ ਜੋ ਛਿੱਕਾਂ ਲੱਗ ਗਿਆ, ਜਾਣਗੀਆਂ ਜਲਦੀ ਲੱਗਦਾ, ਜਲਦੀ ਜਾਣਗੇ।
ਹਾਂ ਹਾਂ, ਜਾਣਗੇ, ਮਹਾਰਾਜ ਕਿਰਪਾ ਕਰੂ, ਘਰ ਪੈਰਾਂ ਪਿੱਛੇ ਚੱਲ ਜਾਣਗੀਆਂ ਜੀ। ਮਾਲ ਨੇ ਜਾਣਾ, ਬਾਕੀ ਚੰਗਾ ਹੋਊਗਾ ਤੇ ਝੂਠ ਚੱਲ ਜਾਣਾ।
ਬਿਲਕੁਲ ਚੰਗਾ ਮਾਲ ਫੌਜੀ, ਹਾਂ ਬਿਲਕੁਲ ਜੈਡ ਬਲੈਕ।
ਹਾਂਜੀ ਹਾਂਜੀ, ਮਾੜਾ ਮਾਲ ਤੇ ਦੋ ਪੰਜਾਂ ਦਿਨਾਂ ਚ ਵਿਕਦਾ।
ਫੌਜੀ ਇਹ ਕਿਹੜੇ ਇਲਾਕੇ ਲੈ ਕੇ ਦੀ?
ਇਹ ਫਰੀਦਕੋਟ ਦੀ ਆ ਜੀ।
ਫਰੀਦਕੋਟ ਦੀ ਆ।
ਹਾਂਜੀ, ਇਹ ਫਰੀਦਕੋਟ ਦੀ ਜੋ, ਉਹ ਸਰਸੇ ਦੀਆਂ ਹਰਿਆਣੇ ਦੀਆਂ, ਇਹ ਫਰੀਦਕੋਟ ਦੀ ਜੋ।
ਮਤਲਬ ਤਿੰਨ ਤਰ੍ਹਾਂ ਮਾਲ ਰੱਖਦੇ ਸੀ।
ਹਾਂ, ਤਿੰਨ ਤਰ੍ਹਾਂ ਦਾ ਇੱਥੋਂ ਵੀ ਲੈਣਾ ਪੈਂਦਾ, ਹੁਣ ਨੀਲੀ ਵਾਲੀ ਕੋਈ ਨਹੀਂ ਮਿਲੀ ਸਾਨੂੰ, ਨੀਲੀ ਵਾਲੀ ਕੋਈ ਨਹੀਂ ਮਿਲੀ, ਉਹ ਇੱਥੋਂ ਲੈ ਲਈ, ਏਦਾਂ ਲੈਣਾ ਪੈਂਦਾ ਜੀ।
ਹਾਂ, ਉਹਦਾ ਵਿਖਾ ਹਾਂ,
ਹਾਂਜੀ, ਵੱਧ ਵੱਧ ਹੀ ਨਾ ਜੀ, ਬੱਚੇ ਆ ਨਾਲ।
ਠੀਕ ਆ। ਹਾਂਜੀ ਫੋਜੀ ਸਾਹਿਬ।
ਇਹਦਾ ਵੀ ਜੀ ਮੁੱਲ ਕਰਾਉਣ ਨੂੰ ਜੋ ਮਰਜ਼ੀ ਕੋਈ ਕਰਾ ਦੇ, ਮੁੱਲ ਡੇਢ ਕਰਦੇ ਆ। ਹਾਂਜੀ, ਤੇ 1.40 ਦੀ ਝੋਟੀ ਦੇ ਦਈਏ।
ਨਹੀਂ ਫੌਜੀ ਸਾਹਿਬ, ਬਹੁਤ ਜ਼ਿਆਦਾ ਧੱਕਾ।
ਉਹ ਨਹੀਂ ਧੱਕਾ, ਮੈਂ ਵੇਖੋ ਕਿੱਡੀ ਝੋਟੀ ਛਿੱਗੀ ਆ ਜੇ।
ਉਹਦਾ ਫਰਕ ਫਰਕ ਹੁੰਦਾ ਚਲੋ।
ਉਹ ਚਲੋ ਵਧੀਆ, ਕੋਈ ਗੱਲ ਨਹੀਂ। ਚਲੋ ਹੋਰ ਪੰਜ ਛੋੜ, 1.35 ਦੀ ਹੋ ਗਈ।
ਇੱਕ ਤੀਹ, ਪੰਜ ਹੋਰ ਸਵਾ ਨਹੀਂ, ਸਵਾਰੀ ਸਵਾਰੀ ਫੌਜੀ ਸਾਹਿਬ।
ਠੀਕ ਹੈ ਜੀ। ਉਹ ਇੱਕ ਦੀ ਨਹੀਂ ਕੋ ਫਾਇਦਾ ਗੁਰੂਆ, ਨਹੀਂ ਇੱਕ ਦੀ ਕੋਈ ਲੱਭਣਾ ਨਹੀਂਗਾ। ਉਹ ਨਹੀਂ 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 ਨਹੀਂ, ਨਾ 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 ਨਾ, ਗਲਤ ਕੰਮ ਨਹੀਂ, ਨਹੀਂ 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 ਨਹੀਂ, ਉਹ ਨਹੀਂ ਪਿਓ, ਨਹੀਂ ਨਹੀਂ ਨਹੀਂ।
ਆ ਕੋਈ ਨਹੀਂ ਵਜਾ ਕੋਈ ਉਹ ਨਹੀਂ ਨਾ, ਇੱਕ ਤੀਹ ਜਾਣ ਦੋ, ਇੱਕ ਤੀਹ ਦੀ ਜਾਣ ਦੋ, ਐਵੇਂ ਤੁਸੀਂ ਐਵੇਂ ਡਰ ਹੀ।
ਚਲੋ ਲਾਸਟ ਨਹੀਂ, ਇੱਕ ਚਲੋ 1.30 ਦੀ ਦੇ ਦਾਂਗੇ। ਸਾਡੇ ਕੋਲੋਂ ਪੈਸੇ ਪੈ ਗਏ ਫਿਰ ਕੀ ਫਾਇਦਾ?
ਇੱਕ ਤੀਹ ਦੀ ਸਹੀ ਆ।
ਹਾਂ, 1.30 ਦੀ ਚਲੋ ਦੇ ਦੇ, ਕੋਲੋਂ ਪੈਂਦੇ ਆ।
ਚਲੋ ਇੱਕ ਤੀਹ ਦੀ ਛੋੜ ਕਿੰਨੀ?
ਹਾਂਜੀ ਹਾਂਜੀ।
ਛੋੜ ਕਿੰਨੀ?
ਛੋੜ 500, 500 ਕਰ ਦਾਂਗੇ, ਉਹਦਾ 200 ਕਰਨੀ, 500 ਕਰ ਦਾਂਗੇ।
ਚਲੋ 500। ਹੋ ਸਕਦੀ ਹੈ ਉਹ ਵੀ ਪੂਰਾ ਪੈਸੇ
ਨਹੀਂ ਪਿਓ ਨੂੰ ਕੋਲੋਂ ਪੈਸੇ ਪੈ ਗਏ, 1.27 ਦੀ ਮੈਂ ਲਈ ਆ।
ਇੱਕ ਤੀਹ ਦੇ ਸੌਦੇ 'ਚ 500 ਛੋੜ ਫੌਜੀ ਸਾਹਿਬ ਘੱਟ ਆ, ਧੱਕਾ ਇਹਦਾ।
ਹਾਂ, 500 ਨਹੀਂ, 500 ਛੋੜ, 1.27 ਦੀ ਲਈ ਆ। ਕੀ ਹੈ ਆਹ ਦਾ ਸ਼ੁਮਾਰ ਕਰਾਤਾ ਇਹਨੂੰ।
ਚਲੋ ਕੋਈ ਨਹੀਂ, ਇੱਕ ਤੀਹ ਦੀ ਜਾਣ ਦੋ, 500 ਛੋੜ, 29.5, ਠੀਕ ਆ।
1.30 ਦੀ, ਹਾਂ, 1.30 ਦੀ, ਹਾਂ ਹਾਂ, 500 ਛੋੜ, ਸਾਢੇ ਨੌ।
ਐਵੇਂ
ਸੰਦੀਪ ਭਾਈ, ਐਡੇ ਸੌਦੇ ਵਿੱਚ ਇੰਨਾ 500 ਛੋੜ ਧੱਕਾ ਨਾ ਫੌਜੀ ਸਾਹਿਬ, ਧੱਕਾ ਨਾ ਕਰੋ।
ਅੱਗੇ ਵਾਲਾ ਬੜੇ ਖੜੇ। ਹਾਂਜੀ, ਨਹੀਂ ਧੱਕਾ ਵੀ ਜ਼ਿਆਦਾ ਲੱਗਣਾ ਵਾ, ਮੇਰੇ ਕੋਲੋਂ ਹੀ ਚੱਲ ਗਿਆ ਫਿਰ ਜੇ 1000 2000 ਲੈਣਾ ਨਹੀਂ ਆਪਾਂ, ਫਿਰ ਕੋਈ ਸੇਵਾ ਪਾਣੀ ਕਰਨੀ ਹੈ।
ਤੇ ਫਿਰ ਫਾਇਦਾ ਕੋਈ ਉਹਦਾ ਫਾਇਦਾ ਕੋਈ ਨਹੀਂ। ਆ
ਹਾਂਜੀ,
ਠੀਕ ਆ ਜੀ,
ਆਹ ਜੀ।
ਇੱਥੇ ਬੜਾ ਬਾਹਰ।
ਚਲੋ ਆਹ ਦਿਖਾਓ ਜੀ।
ਹਾਂਜੀ, ਇਹ ਵੀ ਜੀ ਪਤਲੂਨ ਝੋਟੀ ਹੈ, ਚਾਰ ਦੰਦ,
ਇਹ ਵੀ ਸੂਈ ਝੋਟੀ,
ਪਹਿਲਾ ਸੂਆ।
ਪਹਿਲਾ ਸੂਆ, ਚਾਰ ਦੰਦ, 3.5 ਸਾਲਾਂ ਦੀ ਆ।
ਭਾਵੇਂ ਇਦਾਂ ਹੀ ਥੱਲੇ।
ਇਹ ਫਰੀਦਕੋਟ ਦੀ ਹੈ ਜੀ। ਇਹ ਇਦਾਂ ਦੀ ਬੱਚਾ ਛੱਡੋ ਨਾ ਛੱਡੋ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਇਸ ਤਰ੍ਹਾਂ ਹੀ ਜਾ ਜਾ।
ਅੱਛਾ।
ਇੱਧਰ ਦੀ ਬਹਿ ਜਾਓ, ਇੱਧਰ ਦੀ ਥੱਲੇ ਬਹਿ ਜਾਓ, ਕੋਈ ਪਰਵਾਹ ਨਹੀਂ ਇਹਨੂੰ।
ਹਾਂ ਨਹੀਂ ਠੀਕ ਠੀਕ।
ਬੱਚਾ ਛੱਡੋ ਨਾ ਛੱਡੋ, ਉੱਥੇ ਡੱਕ ਉੱਤੇ ਰੱਸਾ ਸੁੱਟ ਕੇ, ਉੱਤੇ ਰੱਸਾ ਸੁੱਟ ਕੇ ਇਦਾਂ ਹੀ ਥੱਲੇ ਬਹਿ ਜਾਗੇ, ਮੈਂ ਲੱਪਣਾ ਮੁੱਟੂ।
ਪਰ ਉਹਦਾ ਵੇਖ ਸੋਹਣੀ ਬਹੁਤ ਝੋਟੀ ਆ। ਕਿੰਨਾ ਦੁੱਧ ਹੈ ਜੀ?
ਇਹਦੇ ਕੋਲ ਦੁੱਧ 9 ਲੀਟਰ ਜੀ, ਭਾਵੇਂ 11 ਕਹਿ ਦੋ, ਦੁੱਧ 9 ਲੀਟਰ ਅਜੇ ਤਾਜ਼ਾ ਹੀ ਸੂਈ ਹੈ।
9 ਕਿਲੋ, ਪਹਿਲਾ ਸੂਆ। ਲੋ ਜੀ, ਪਹਿਲਾ ਸੂਆ ਝੋਟੀ 9।
ਕਰੋ ਮੈਂ ਬੜੀ ਧਿਆਨ ਨਹੀਂ ਚਲੋ,
ਝਾੜ ਝਾੜ ਆ ਵੇਖੋ, ਪਹਿਲਾ ਸੂਆ ਝੋਟੀ ਆ, ਕਾਲਾ ਸ਼ਾਹ ਕੱਟਾ ਮਗਰ।
ਪਹਿਲਾ ਸੂਆ ਝੋਟੀ ਆ, ਚਾਰ ਦੰਦ ਹੈ ਜੀ, ਮਗਰ ਕੱਟਾ, ਚਾਰ ਦੰਦ ਜੋ 9 ਲੀਟਰ ਹੈ ਤਿਆਰ ਦੁੱਧ ਇਹਦੇ ਕੋਲ।
ਚੱਲ ਅੰਦਰ ਕਰਾ ਦੇ।
ਦੰਦੀ ਵੀ ਚੌਗੀ ਹੈ।
ਦੰਦੀ ਚੌਗੀ ਤੇ ਖਾ ਕੇ ਦੰਦ ਵਿਖਾ।
ਆ ਜਾਓ।
ਇਹ ਨੀ ਵੀ ਛਿੱਗੀ ਨੂੰ ਕਹਿੰਦੇ ਵੀ ਲੋਕ ਛਿੱਗੀ ਨੂੰ ਕਹਿ ਦਿੰਦੇ ਚੌਗੀ ਆ।
ਹਾਂ ਹਾਂ,
ਆ ਵੇਖੋ ਚਾਰ ਦੰਦ ਵੇਖੋ, ਦੋ ਦੋ ਦੰਦੀਆਂ ਖਲੋਤੀਆਂ ਵੇਖੋ ਜੀ, ਦੋ ਦੋ ਦੰਦੀਆਂ ਦੋ ਪਾਸੇ ਖਲੋਤੀਆਂ ਵਾ, ਬਹੁਤ ਸਲਾਗ ਆ। ਹਾਂਜੀ ਹਾਂਜੀ, ਚੌਗੀ ਨਹੀਂ, ਛੇ ਨਹੀਂ, ਨਹੀਂ,
ਛੇ ਹੀ ਹੈ ਜੀ ਇਹ ਵੀ। ਛੇ
ਤੇ ਸ਼ੇਰ ਖਲੋਤੇ ਦੋ ਬਾਲ ਬਾਲ ਖਲੋਤੀਆਂ ਨਾ,
ਦੋ ਦੋ ਦੰਦੀਆਂ ਖਲੋਤੀਆਂ ਦੁੱਧ ਵਾਲੀਆਂ
ਛੇ ਹੀ ਮੰਨੀਏ।
ਉਹਨਾਂ ਦੇ ਚਾਰ ਦੰਦ।
ਤੇ ਚਾਰ ਦੰਦ ਵਿਚਕਾਰ ਚਾਰ ਆ।
ਚਾਰ ਮੰਨਦੇ ਆ।
ਰੋਕ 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 ਰੋਕ, ਇੱਥੇ ਰੋਕ, ਇੱਥੇ ਰੋਕ ਜਰਾ, ਇੱਕੋ ਮਿੰਟ ਰੋਕ ਇੱਥੇ, ਬਸ ਬਸ ਰੋਕ, ਕੈਮਰੇ ਤੋਂ ਡਰਦੀ ਆ।
ਚਲੋ ਠੀਕ ਆ, ਇੱਧਰ ਰੁਕੋ, ਇੱਧਰ ਰੁਕੋ ਮਾੜਾ ਆ। ਹੁਣ ਦਿਖਾਓ ਲੇਵਾ। ਬੋਲ ਪਿੱਛੇ ਨਾ ਖਿੱਚ ਫੋਟੋ।
ਆਵੇ ਭਾਵੇਂ ਇੱਧਰ ਦੀ ਬਹਿ ਜਾਓ ਜੀ, ਇਹਨੂੰ ਭਾਵੇਂ ਇਸ ਤਰ੍ਹਾਂ ਚੋਈ ਜਾਓ, ਬੱਚਾ ਛੱਡੋ ਨਾ ਛੱਡੋ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਇਸ ਤਰ੍ਹਾਂ ਹੀ ਝੋਟੀ ਮਿਲੂਗੀ।
ਆ ਆ ਐ ਖਿੱਚ ਵੇ ਆ ਵੇ ਮੰਡੀ। ਬਸ ਠੀਕ ਆ। ਹਾਂ ਹਾਂ ਹਾਂ, ਆ ਆ ਜਾਓ,
ਬੱਚਾ ਛੱਡ ਕੇ ਚੋਣੀ, ਬੱਚਾ ਛੱਡ ਕੇ ਚੋਲੋ, ਏਦਾਂ ਜਿੱਥੇ ਮਰਜ਼ੀ ਡੱਕ ਕੇ ਜਾਓ।
ਆ ਜਾਓ, ਆ ਜਾਓ, ਆ ਜਾਓ।
ਇਹ ਕਿਹੜੇ ਇਲਾਕੇ ਚੋਂ ਲਿਆਂਦੀ ਫੌਜੀ ਸਾਹਿਬ?
ਇਹ ਫਰੀਦਕੋਟ ਦੀ ਜੀ,
ਫਰੀਦਕੋਟ ਦੀ।
ਅੱਛਾ, ਇਹ ਵੀ ਫਰੀਦਕੋਟ ਦੀ ਹੈ।
ਇਹ ਫਰੀਦਕੋਟ ਦੀ, ਉਹ ਜਿਹੜੀ 3 ਨੰਬਰ ਤੇ ਉਹ ਵੀ ਫਰੀਦਕੋਟ ਦੀ ਆਹ ਇੱਧਰ ਦੀ ਖੜੀ ਹੈ।
ਬਸ ਤਿੰਨ ਤਰ੍ਹਾਂ ਦਾ ਮਾਲ ਆ, ਮੈਂ ਕਹਿੰਦਾ।
ਤਿੰਨ ਤਰ੍ਹਾਂ ਦਾ ਮਾਲ ਹੈ, ਹਰਿਆਣੇ ਦਾ ਵੀ ਹੈਗਾ, ਫਰੀਦਕੋਟ ਦਾ ਵੀ ਹੈਗਾ।
ਬਸ ਠੀਕ, ਆ ਜਾਓ।
ਹਰਿਆਣੇ ਦਾ, ਮਾਲਵੇ ਦਾ, ਮਾਝੇ ਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਬੋਲੋ।
ਜਿੰਨੇ ਦੀ ਆਖੋ ਦੇ ਦੇਣੇ ਸੰਦੀਪ ਸਿੰਘ ਝੋਟੀ ਦੇ। ਚਲੋ ਬਹੁਤ ਚੰਗੀ ਆ, ਕਰਮਾਂ ਵਾਲੀ, ਦੁੱਧ ਨੂੰ ਚੰਗੀ ਉਮਰ ਵਾਲੀ ਆ। ਹਾਂਜੀ, 1.15 ਦਾ ਮੁੱਲ ਜੀ।
ਹਾਂਜੀ।
ਹਾਂਜੀ, ਉਹ ਜੋ ਪੰਜ ਛੋੜ ਕਰਦਾ, ਇੱਕ ਦਸ ਦੀ ਦੇ ਦਈਏ।
ਆਪਣੀ ਮਰਜ਼ੀ ਤੁਹਾਡੀ ਫਿਰ, ਤੁਸੀਂ ਕਿਹੜਾ ਬੋਲਦਾ।
ਚਲੋ ਮਰਜ਼ੀ ਕੋਈ ਨਹੀਂ, ਫਿਰ ਇੱਕ ਪੰਜ ਦੀ ਹੋ ਗਈ, 500 ਛੋੜ, ਇੱਕ ਪੰਜ ਦੀ, ਇੱਕ ਪੰਜ ਦੀ ਝੋਟੀ ਦੇ ਦਾਂਗੇ।
ਇੱਕ ਪੰਜ ਦੀ ਹੋਰ ਕਰ ਦੇਣੇ ਮੌਕੇ ਵਿੱਚ ਪਤਾ ਫੌਜੀ ਸਾਹਿਬ ਕਰ ਦੇਣ, ਕਰ ਦੇਣਗੇ।
ਬਾਕੀ ਮਾਨਦਾਨ ਹੋ ਜੂ, ਮੌਕੇ ਤੇ ਹੋ ਜੂ ਥੋੜਾ ਬੜਾ ਮਾਨਦਾਨ, ਕੋਈ
ਆ
ਸਹੀ ਆ, ਸਹੀ ਆ।
ਗੱਲ ਨਹੀਂ।
ਆ ਜਾਓ।
ਹਾਂਜੀ, ਚੱਲ ਵੀ ਨੀਲੀ ਆ ਗਈ, ਲਿਆ ਵੀ।
ਨੀਲੀ ਆ ਗਈ, ਪੰਜਾਬ ਦੀ ਸ਼ਾਨ ਨੀਲੀ।
ਹਾਂਜੀ, ਨੀਲੀ ਆ ਗਈ, ਪਿਓਰ ਨੀਲੀ ਨਾਲ।
ਇਹ ਆਪਣੇ ਲੋਕ ਇਹ ਲੋਕਲ ਆ।
ਪਿਛਲੇ ਪਿਛਲੇ ਸੂਏ ਦੇ ਅੱਖਾਂ ਵੀ ਬਿੱਲੀਆਂ, ਅੱਖਾਂ ਵੀ ਬਿੱਲੀਆਂ ਇਹਦੀਆਂ ਪੂਰੀਆਂ ਜੀ।
ਲਓ ਵੇਖ ਲਓ, ਅੱਖਾਂ ਵੀ ਬਿੱਲੀਆਂ ਹੈ।
ਵੇਖਿਓ ਖਾਓ ਤੁਹਾਨੂੰ।
ਇਹ ਪੰਜਾਬ ਦੀ ਸ਼ਾਨ ਆ।
ਹਾਂ, ਅੱਖਾਂ ਵੀ, ਹਾਂ, ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖੋ ਨੀਲੀ ਆ, ਪਿਓਰ ਪਿਓਰ ਨੀਲੀ ਹੋ ਗਈ।
ਆ ਵੇਖੋ ਪਿਓਰ ਨੀਲੀ, ਪਰ ਥੋੜਾ ਲਿਸ ਬੜਾ। ਚਲੋ ਕੋਈ ਗੱਲ ਨਹੀਂ।
ਇਹ ਪਰਸੋਂ ਦੀ ਸੂਈ ਆ, ਮਤਲਬ ਜੇ ਬੋਲਾ ਪੂਰਾ ਸਾਰਾ ਚੋਇਆ, ਪਰਸੋਂ ਦੀ ਸੂਈ ਆ।
ਤੇ ਫੌਜ ਸੂਆ ਕਿੰਨਵਾਂ ਹੋਊ? ਇੱਕ ਤਾਂ ਬਾਹਰ ਅੰਦਰੋਂ ਘੱਟ ਸਮਝ ਲੱਗ ਜਾਣਾ ਗੂੰਦ ਦਾ। ਫੌਜ ਦਾ ਕਿੰਨਵਾਂ ਸੂਆ ਆਊਗੀ ਇਹ?
ਹਾਂਜੀ ਹਾਂਜੀ, ਇਹ ਤੀਜੇ ਸੂਏ ਸੂਈ ਆ ਜੀ।
ਚਲੋ ਤੀਜਾ ਲਾ ਲਓ, ਚੌਥਾ ਲਾ ਲਓ।
ਹਾਂਜੀ, ਤੀਜਾ ਤੀਜਾ ਲਾ ਲਓ, ਚੌਥਾ ਲਾ ਲਓ, ਇੱਥੇ ਗਿਆ ਜੀ।
ਆ ਬਿਲਕੁਲ।
ਵੇਖੋ ਮੈਂਹ ਨਵੀਂ ਆ, ਕਿਸੇ ਨੇ ਸਾਂਭੀ ਘੱਟ ਆ, ਮੈਂਹ ਕਰਤੂਤ ਵਾਲੀ,
ਲੱਸੀ ਕਹਿੰਦੇ ਸਾਂਭੀ ਨਹੀਂ।
ਉਹ ਖਿੱਚ ਫੋਟੋ ਵੇਖ,
ਮੈਂਹ ਪੂਰੀ ਕਰਤੂਤ ਵਾਲੀ ਆ, ਸਾਂਭੀ ਘੱਟ।
ਇਹਦਾ ਮੂੰਹ ਥੱਲੇ ਕਰਾ।
ਇੱਥੇ ਥੱਲੇ ਕਰੋ।
ਲੋ ਪੁੱਤ, ਹਾਂਜੀ,
ਓਏ ਖਿੱਚੋ ਫੋਟੋ, ਵੇਖੋ। ਚਲੋ
ਚੱਲ ਉੱਥੇ ਰੁਕ ਜਾ।
ਇੱਥੇ ਰੋਕੋ ਮਾੜਾ, ਹੁਣ ਵਿਖਾਓ ਥਾਂ ਲਗਾ।
ਸਾਰਾ ਬੋਲਾ ਇਹਦਾ ਚੋਇਆ ਵਾ, ਤਾਂ ਕਰਕੇ ਲੇਵਾ ਇੰਨਾ ਹੀ ਟੱਪ ਲਾਈ ਫਿਰਦੀ।
ਇਹ ਲਾਸਟ ਪੀਸ ਹੀ ਹੈ ਫੌਜੀ ਸਾਹਿਬ, ਹੈ ਫੌਜੀ ਸਾਹਿਬ, ਲਾਸਟ ਪੀਸ ਹੀ ਆ ਹੁਣ।
ਅੱਗੇ ਕਰ ਲੱਤ। ਹਾਂਜੀ, ਲਾਸਟ ਪੀਸ ਆ, ਕੋਈ ਗੱਲ ਨਹੀਂ, ਲਾਸਟ ਪੀਸ ਕਰ ਦਾਂਗੇ ਜਿੰਨਾ ਆਖਣਾ, ਕੋਈ ਗੱਲ ਨਹੀਂ।
ਹਾਂ ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਹਾਂਜੀ,
ਆ ਜਾਓ।
ਬੰਦੇ ਬੰਦੇ
ਹਾਂਜੀ।
ਚਲੋ ਜਿੱਦਾਂ ਸੰਦੀਪ ਸਿੰਘ ਕਰਦਾ, ਕੋਈ ਗੱਲ ਨਹੀਂ। ਮੈਂਹ ਚੰਗੀ ਆ, ਜੋ ਸੂਸਾ ਲੱਗਾ ਜਿਹੜਾ ਸੂਸਾ ਨਾਲ ਡੰਗਰ ਥੋੜਾ ਜਿਹਾ ਕਰਮ ਅੱਧਾ ਰਹਿ ਜਾਂਦਾ ਵਾ। ਪਰਸੋਂ ਇਹ ਇੰਨਾ ਟੱਪ ਹੀ ਲਾਈ ਫਿਰਦੀ, ਅੰਦਰ ਚਵਾਈ ਚੂਈ ਹੋਈ ਆ ਤੇ ਦੁੱਧ ਚਲੋ 10 ਲੀਟਰ ਚਵਾ ਦੂਗੀ ਜੀ।
10 ਕਿਲੋ।
ਹਾਂਜੀ, 10 ਚਵਾ ਦੂਗੀ। ਮੁੱਲ ਤੇ 80 ਕਰਦੇ ਆ ਜੀ, ਬਾਕੀ ਜਿੰਨਾ ਆਖੋ ਮਾਨਤਾਨ ਕਰਦਾ ਹੈ, ਕੋਈ ਗੱਲ ਨਹੀਂ।
ਲਓ ਦਾ ਮੈਂ ਨਹੀਂ ਕਹਿਣਾ, ਤੁਸੀਂ ਆਪੇ ਕਰ ਦਿਓ ਇੱਕੋ ਹੀ ਛੋੜ
ਲਾਸਟ 75 ਦੀ ਦੇ ਦਾਂਗੇ ਜੀ, 1000 ਛੋੜ, ਇਹ ਚੋਂ 1000 ਛੋੜ, 75 ਚੋਂ 74 ਦੀ ਦੇ ਦਾਂਗੇ ਜੀ।
ਕਰ ਦੋਗੇ ਹੋਰ ਮੁੱਲ
ਬਾਕੀ ਮੌਕੇ ਤੇ ਕਰ ਦਾਂਗੇ ਹੋਰ ਹਜ਼ਾਰ 2000, ਕੋਈ ਗੱਲ ਨਹੀਂ, ਕਿਹੜੀ ਗੱਲ ਹੈ ਜੀ।
ਫਿਰ ਕਰ ਦੋ, ਨਵੇੜੋ ਕੰਮ ਗਾ ਨਹੀਂ ਘਟਾਉਂਦੇ 72 ਦੀ।
72 ਦੀ ਹੋ ਗਈ ਜੀ, 72 ਦੀ, 72 ਦੀ, 500 ਛੋੜ,
ਚਲੋ
ਸਹੀ ਆ।
72 ਦੀ ਹੋ ਗਈ।
572 ਦੇ ਵਿੱਚ 500 ਛੋੜ ਵੇਖ ਲਓ।
500 ਛੋੜ, 72 ਦੀ ਹੋ ਗਈ, ਕੋਈ ਗੱਲ ਨਹੀਂ ਜੀ।
ਚਲੋ ਹੋਰ ਫੌਜੀ ਸਾਹਿਬ ਫਿਰ ਬਾਕੀ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰ।
ਬੜੀ ਕਮਾਈ ਕਰਾਂਗੇ, ਬੜੀ ਕਿਰਪਾ ਜੀ। ਚੈੱਕ ਕਰੋ ਇੱਥੇ ਆ ਕੇ ਦੋ ਟਾਈਮ ਤਿੰਨ ਟਾਈਮ ਮੈਂ ਚੋ, ਜੋ ਦੱਸਾਂਗੇ ਉਹ ਨਿਕਲੂਗਾ ਜੀ। ਠੀਕ ਹੈ ਜੀ, ਕੋਈ ਉਲਾਂਭੇ ਵਾਲੀ ਅਸੀਂ ਪਿੱਛੋਂ ਨਹੀਂ ਲੈਂਦੇ ਤੇ ਨਾ ਕਿਸੇ ਨੂੰ ਦੇਣੀ ਹੈ।
ਬਿਲਕੁਲ ਜੀ,
ਠੀਕ ਹੈ ਜੀ, ਬਾਕੀ ਆਪੋ ਆਪਣੇ ਕਰਮ ਵੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਬਾਕੀ ਵੇਖੋ ਸੰਦੀਪ ਸਿੰਘ, ਦੁੱਧ ਸੇਵਾ ਦਾ ਤਾਂ ਆਪੋ ਆਪਣੇ ਕਿੱਲੇ ਦਾ ਵੀ ਹੈਗਾ ਆ। ਹੁਣ ਬੰਦੇ ਆਏ, ਆਂਦੇ ਆ ਦੋ ਦੇ ਦੋ, ਆ ਦੇ ਦੋ।
ਕਿੱਲੇ
ਮੈਂ ਕਿਹਾ ਵੀਡੀਓ ਪਾ ਲੈਣ ਦੋ, ਫਿਰ ਤੁਹਾਨੂੰ ਦੇ ਦਿੰਦੇ। ਤੁਸੀਂ ਹੁਣ ਆਏ ਉਸ ਟਾਈਮ ਤੇ ਵੀਡੀਓ ਤੇ।
ਹਾਂ ਹਾਂ ਹਾਂਜੀ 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 ਹਾਂਜੀ।
ਕੱਲ ਬੰਦੇ ਆਏ ਲੋਕਿਆਂ ਤੋਂ, ਹਰਦੀਪ ਜਿਹੜਾ, ਉਹ ਆਂਦਾ ਮੈਨੂੰ ਤਿੰਨ ਮਹੀਆਂ ਦੇ ਦੇ, ਮੈਂ ਉਹਦਾ ਜਗਰਾਵੀਂ ਮੰਡੀ ਜਾਣਾ। ਮੈਂ ਜੇ ਤਿੰਨ ਮੈਂ ਤੈਨੂੰ ਦਿੱਤੀਆਂ, ਮੇਰੇ ਕੋਲ ਪੰਜ ਤਾਂ ਹੈਗੀਆਂ, ਤਾਂ ਮੈਂ ਵੀਡੀਓ ਕਿੱਥੋਂ ਪਾਉਂਗਾ?
ਹਾਂ ਨਹੀਂ ਬਿਲਕੁਲ ਜੀ।
ਮੈਂ ਨਹੀਂ ਫਿਰ ਦਿੱਤੀਆਂ, ਸੋ ਨਾਰਾਜ਼ ਹੋ ਕੇ ਗਿਆ, ਹੈ ਨਾ।
ਨਾ ਨਾ ਚਲੋ ਕੋਈ ਐ ਹੀ ਆ ਫੌਜੀ ਸਾਹਿਬ।
ਵੇਖੋ ਤੁਸੀਂ ਵੀ ਆਉਣਾ, ਫਿਰ ਵੇਖੋ ਦੂਰੋਂ ਆਉਣਾ, ਜੇ ਤੁਹਾਨੂੰ ਅੱਜ ਕਹਿ ਦਈਏ ਪਰਸੋਂ ਕੱਲ੍ਹ ਨੂੰ ਜਵਾਬ ਦੇਈਏ, ਸਾਡੀਆਂ ਤੇ ਵੇਖ ਗਈਆਂ, ਫਿਰ ਵੀ ਕੋਈ ਫਾਇਦਾ ਨਹੀਂ।
ਨਾ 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 ਕੋਈ ਨਹੀਂ, ਨਾ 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 ਨਾ, ਬਿਲਕੁਲ
ਬਾਕੀ ਪਰਮੇਸ਼ਰ ਨੇ ਬੜਾ ਕੁਝ ਦਿੱਤਾ ਵਾ, ਦੇਣਾ ਤਾਂ ਉਹਨੇ ਸ੍ਰੀ ਗੁਰੂ ਰਾਮਦਾਸ ਨੇ, ਸਭ ਨੇ ਉਹਨੇ ਦੇਣਾ ਵਾ।
ਬਿਲਕੁਲ ਜੀ,
ਬੰਦਾ ਤੇ ਬੰਦੇ ਕੋਲ ਖੋਹਦਾ, ਗੁਰੂ ਦਿੰਦੇ ਆ।
ਬਿਲਕੁਲ ਬਿਲਕੁਲ ਜੀ।
ਇਹ ਆਪਣੇ ਗੁਰੂ ਜਿਹੜੇ ਇਹੋ ਹੀ ਦੇਣ ਵਾਲੇ ਆ, ਉਹਨਾਂ ਨੇ ਆਪਾਂ ਨੂੰ ਦੇਣਾ ਜੀ।
ਚਲੋ
ਬਾਕੀ ਮਹਾਰਾਜ ਕਿਰਪਾ ਕਰੇ ਹਰ ਇੱਕ ਤੇ ਪਰਮੇਸ਼ਰ।
ਬੋਲੋ ਨੰਬਰ ਜੀ।
98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।